ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ। ਇਸ ਸ਼ਾਰਟ ਵੀਡੀਓ ਅੰਦਰ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਪੰਜਾਬ ਸਰਕਾਰ ਦੁਆਰਾ ਪੱਚੀ ਸੌ ਪਚਵੰਜਾ ਜੋ yoga trainer ਦਾ ਕੋਰਸ ਕਰਵਾਇਆ ਜਾ ਰਿਹਾ ਹੈ। ਇਸ ਕੋਰਸ ਦਾ ਜੋ ਬੈਨੀਫਿਟ ਹੈਗਾ ਕਿ ਤੁਹਾਨੂੰ ਇੱਕ ਸਾਲ ਦਾ ਜੋ ਕੋਰਸ ਕਰਵਾਇਆ ਜਾਣਾ ਹੈ ਐਂਡ ਜਿਹੜੇ ਕੈਂਡੀਡੇਟ ਸਿਲੈਕਟ ਹੋਏ, ਉਹਨਾਂ ਨੂੰ ਜੋ ਪ੍ਰਤੀ ਮਹੀਨਾ ਅੱਠ ਹਜ਼ਾਰ ਰੁਪਇਆ ਵਜ਼ੀਫਾ ਵੀ ਦਿੱਤਾ ਜਾਣਾ ਹੈ। ਐਂਡ ਜਦ ਕੋਰਸ ਕੰਪਲੀਟ ਹੋ ਗਿਆ ਤਾਂ ਜੋ ਵੈਕੈਂਸੀ ਨਿਕਲੇਗੀ yoga trainer ਦੀ, ਤਾਂ ਤੁਹਾਨੂੰ ਜੋ ਪੱਚੀ ਹਜ਼ਾਰ ਪ੍ਰਤੀ ਮਹੀਨਾ ਜੋ ਸੈਲਰੀ ਵੀ ਮਿਲੇਗੀ। ਤਾਂ ਇਸ ਫਾਰਮ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕਿਉਂਕਿ ਜੋ ਦੋ ਜੂਨ ਲਾਸਟ ਹੈਗੀ, ਤੁਸੀਂ ਘਰ ਬੈਠੇ ਇਸ ਫਾਰਮ ਨੂੰ ਆਪਣੇ ਫੋਨ ਤੇ ਕਿਵੇਂ ਅਪਲਾਈ ਕਰਨਾ, ਇਸ ਸ਼ਾਰਟ ਵੀਡੀਓ ਅੰਦਰ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਸੀਂ G R A U Punjab dot O R G website ਤੇ ਵਿਜ਼ਿਟ ਕਰਨਾ ਹੈ। ਠੀਕ ਹੈ ਜੀ, ਵੈਬਸਾਈਟ ਦਾ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਵਿਊ ਨਜ਼ਰ ਆਵੇਗਾ। ਐਂਡ ਇੱਕ ਤੁਹਾਨੂੰ ਦੱਸ ਦਈਏ, ਤੁਸੀਂ ਆਪਣੇ ਫੋਨ ਨੂੰ ਡੈਸਕਟਾਪ ਮੋਡ ਵਿੱਚ ਕਰ ਲੈਣਾ, ਮਤਲਬ ਕਿ ਉੱਪਰ ਜੋ ਤੁਹਾਨੂੰ ਰਾਈਟ ਸਾਈਡ ਤਿੰਨ ਡਾਟ ਦਿਖਾਈ ਦੇ ਰਹੇ ਨੇ, ਤਾਂ ਇੱਥੇ ਤੁਸੀਂ ਕਲਿੱਕ ਕਰੋਗੇ ਐਂਡ ਇੱਥੇ ਤੁਸੀਂ ਸਿਲੈਕਟ ਕਰ ਲੈਣਾ ਹੈ ਡੈਸਕਟਾਪ ਸਾਈਟ, ਜਾਂ ਇੱਥੇ ਕਈਆਂ ਦੇ ਡੈਸਕਟਾਪ ਮੋਡ ਲਿਖਿਆ ਹੁੰਦਾ। ਇੱਥੇ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡਾ ਜੋ ਮੋਬਾਈਲ ਜਿਸ ਤਰ੍ਹਾਂ ਆਪਣਾ ਕੰਪਿਊਟਰ ਹੁੰਦਾ, ਉਸ ਤਰ੍ਹਾਂ ਤੁਹਾਡਾ ਜੋ ਫਾਰਮ ਓਪਨ ਹੋਵੇਗਾ, ਤੇ ਇੱਥੇ ਕਲਿੱਕ ਕਰ ਦੇਣਾਗਾ। ਸਭ ਤੋਂ ਪਹਿਲਾਂ ਤੁਸੀਂ ਜੋ ਐਡਮਿਸ਼ਨ ਰਿਲੇਟਡ ਤੁਸੀਂ ਪ੍ਰੋਸਪੈਕਟ ਦੇਖਣਾ ਚਾਹੁੰਦੇ ਹੋ, ਸਾਰੀ ਡਿਟੇਲ ਦੇਖਣਾ ਚਾਹੁੰਦੇ ਹੋ, ਤਾਂ ਇੱਥੇ ਤੁਸੀਂ ਕਲਿੱਕ ਕਰ ਦੇਣੇ ਆ। ਤੁਹਾਡੇ ਸਾਹਮਣੇ ਸਾਰੀ ਡਿਟੇਲ ਓਪਨ ਹੋ ਜਾਣੀ ਹੈ, ਕੀ ਪ੍ਰੋਸੈਸ ਰਹੇਗਾ। ਠੀਕ ਆ, ਤਾਂ ਪ੍ਰੋਸੈਸ ਬਾਰੇ ਤੁਹਾਨੂੰ ਦੱਸ ਦਈਏ, ਜਦ ਤੁਸੀਂ ਫਾਰਮ ਆਪਣਾ ਫਿਲ ਕਰ ਦਿੱਤਾਗਾ ਤਾਂ ਜੋ ਤੁਹਾਡੇ ਟੈਂਥ ਦੇ ਪਰਸੈਂਟੇਜ ਨੇ, ਉਸ ਅਕੋਰਡਿੰਗ ਤੁਹਾਡੀ ਜੋ ਮੈਰਿਟ ਲਿਸਟ ਬਣਨੀ ਹੈਗੀ, ਉਸ ਅਕੋਰਡਿੰਗ ਹੀ ਤੁਹਾਡੀ ਜੋ ਕਾਉਂਸਲਿੰਗ ਹੋਣੀ ਹੈ, ਫਿਰ ਤੁਹਾਡੀ ਜੋ ਸਿਲੈਕਸ਼ਨ ਹੋਣੀ ਹੈਗੀ। ਠੀਕ ਆ, ਤਾਂ ਟੋਟਲ ਜੋ ਪੱਚੀ ਸੌ ਪਚਵੰਜਾ ਵੈਕੈਂਸੀ ਹੈ, ਮਤਲਬ ਕਿ ਜੋ ਸੀਟਾਂ ਨੇ, ਐਂਡ ਹਰ ਇੱਕ ਜ਼ਿਲ੍ਹੇ ਵਿੱਚ ਅਲੱਗ-ਅਲੱਗ ਸੀਟਾਂ ਨੇ। ਠੀਕ ਹੈ ਜੀ, ਕੈਟਾਗਰੀ ਅਨੁਸਾਰ ਵੀ ਜੋ ਡਿਵਾਈਡ ਕੀਤਾ ਗਿਆ ਸੀਟਾਂ ਨੂੰ। ਐਂਡ ਇਸ ਫਾਰਮ ਨੂੰ ਤੁਸੀਂ ਦੋ ਤਰੀਕਿਆਂ ਨਾਲ ਫਿਲ ਕਰ ਸਕਦੇ ਹੋ, ਆਫਲਾਈਨ, ਠੀਕ ਆ, ਐਂਡ ਆਨਲਾਈਨ। ਠੀਕ ਆ, ਤਾਂ ਤੁਸੀਂ ਆਨਲਾਈਨ ਹੀ ਫਾਰਮ ਫਿਲ ਕਰਿਓ, ਕਿਉਂਕਿ ਜੇਕਰ ਤੁਸੀਂ ਆਫਲਾਈਨ ਫਾਰਮ ਫਿਲ ਕਰਦੇ ਹੋ, ਫਿਰ ਤੁਸੀਂ ਆਫਲਾਈਨ ਫਾਰਮ ਭਰ ਕੇ ਤੁਹਾਨੂੰ ਜੋ ਭੇਜਣਾ ਪੈਂਦਾ ਗਾ ਚੰਡੀਗੜ੍ਹ, ਬਟ ਅਜਿਹਾ ਨਹੀਂ ਕਰਨਾ, ਤੁਸੀਂ ਆਨਲਾਈਨ ਹੀ ਫਾਰਮ ਅਪਲਾਈ ਕਰਨਾ ਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਕਲਿੱਕ ਕਰ ਦੇਣਾ ਗਾ। ਠੀਕ ਆ, ਤਾਂ ਇਹ ਆਨਲਾਈਨ ਐਪਲੀਕੇਸ਼ਨ ਫਾਰਮ ਤੇ ਡੀ ਐਮ ਵਾਈ ਐਸ ਇੱਥੇ ਕਲਿੱਕ ਕਰੋਗੇ ਤਾਂ ਬਿਲਕੁਲ ਸਿੰਪਲ ਫਾਰਮ ਹੈਗਾ। ਇਸ ਤਰ੍ਹਾਂ ਤੁਹਾਡਾ ਜੋ ਫਾਰਮ ਓਪਨ ਹੋ ਜਾਣਾ। ਇੱਥੇ ਤੁਸੀਂ ਆਪਣਾ ਨਾਮ ਫਿਲ ਕਰੋਗੇ, ਤੁਹਾਡੇ ਜੋ ਪਿਤਾ ਦਾ ਨਾਮ, ਜੇਕਰ ਕੋਈ ਮੈਰਿਡ ਲੜਕੀ ਫਿਲ ਕਰ ਰਹੀ ਹੈ, ਪਤੀ ਦਾ ਨਾਮ ਵੀ ਭਰ ਸਕਦੀ ਹੈਗੀ। ਠੀਕ ਆ, ਤਾਂ ਇਹ ਬਿਲਕੁਲ ਤੁਸੀਂ ਆਪਣਾ ਇੰਗਲਿਸ਼ ਵਿੱਚ ਫਾਰਮ ਫਿਲ ਕਰਨਾ ਹੈ ਐਂਡ ਤੁਹਾਡੀ ਜੋ ਡੇਟ ਆਫ ਬਰਥ ਹੋ ਗਈ, ਐਡਰੈਸ ਹੋ ਗਿਆ, mobile number and email I D, and ਇੱਥੋਂ ਤੁਸੀਂ ਆਪਣੀ ਕੈਟਾਗਰੀ ਸਿਲੈਕਟ ਕਰਨੀ ਹੈ। ਜੇਕਰ ਤੁਸੀਂ ਐਸ ਸੀ ਜਾਂ ਬੀ ਸੀ ਨੂੰ ਬਿਲੋਂਗ ਕਰਦੇ ਹੋ ਕੈਟਾਗਰੀ ਨੂੰ, ਤਾਂ ਤੁਸੀਂ ਆਪਣਾ ਜੋ ਕੈਟਾਗਰੀ ਸਰਟੀਫਿਕੇਟ ਵੀ ਇੱਥੇ ਅਪਲੋਡ ਕਰਨਾ ਹੋਵੇਗਾ। ਇੱਥੇ ਆਪਸ਼ਨ ਤੁਹਾਨੂੰ ਮਿਲ ਜਾਣੀ ਹੈਗੀ, ਠੀਕ ਹੈ। ਆਧਾਰ ਕਾਰਡ ਨੰਬਰ ਫਿਲ ਕਰੋਗੇ, ਇੱਥੋਂ ਤੁਸੀਂ ਆਪਣਾ ਜੋ ਮੇਲ ਫੀਮੇਲ ਸਿਲੈਕਟ ਕਰ ਲੈਣੇ ਆ ਐਂਡ ਤੁਸੀਂ ਕਿਹੜਾ ਜੋ ਡਿਸਟ੍ਰਿਕਟ ਚੂਜ਼ ਕਰਨਾ ਚਾਹੁੰਦੇ ਹੋ, ਠੀਕ ਹੈ, ਕਿਉਂਕਿ ਹਰ ਇੱਕ ਡਿਸਟ੍ਰਿਕਟ ਅੰਦਰ ਜੋ ਸੀਟਾਂ ਨੇ, ਤਾਂ ਇੱਥੋਂ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਟੈਂਥ ਦੀ ਡਿਟੇਲ ਫਿਲ ਕਰ ਦੇਣੀ ਹੈ, ਪਾਸਿੰਗ ਈਅਰ, ਤੁਹਾਡੇ ਜੋ ਸਬਜੈਕਟ ਰਹੇ ਨੇ, ਪਰਸੈਂਟੇਜ ਐਂਡ ਤੁਹਾਡੀ ਯੂਨੀਵਰਸਿਟੀ ਜਾਂ ਬੋਰਡ, ਠੀਕ ਆ। ਤੇ ਐਂਡ ਜੋ ਵੀ ਡਾਕੂਮੈਂਟ ਰਹਿੰਦੇ ਨੇ, ਜਿਵੇਂ ਟੈਂਥ, ਪਲੱਸ ਟੂ, ਜੇਕਰ ਤੁਸੀਂ ਗ੍ਰੈਜੂਏਸ਼ਨ ਹੈਗੇ ਹੋ, ਠੀਕ ਆ, ਮਿਨੀਮਮ ਤਾਂ ਤੁਹਾਡੀ ਜੋ ਪਲੱਸ ਟੂ ਹੋਣੀ ਚਾਹੀਦੀ ਹੈ, ਬਟ ਜੇਕਰ ਤੁਹਾਡੀ ਹਾਇਰ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਉਹ ਵੀ ਫਿਲ ਕਰ ਸਕਦੇ ਹੋ। ਸਾਰੇ ਹੀ ਡਾਕੂਮੈਂਟ ਤੁਹਾਡੀ ਜੋ ਪੀ ਡੀ ਐਫ ਹੋਣੀ ਚਾਹੀਦੀ ਹੈ, ਠੀਕ ਆ। ਸਭ ਤੋਂ ਪਹਿਲਾਂ ਤੁਸੀਂ ਆਪਣੀ ਜੋ ਡਾਕੂਮੈਂਟ ਦੀ, ਜਿਵੇਂ ਟੈਂਥ ਦੀ, ਪਲੱਸ ਟੂ ਦੀ, ਸਾਰਿਆਂ ਨੂੰ ਜੋ ਪੀ ਡੀ ਐਫ ਬਣਾ ਲੈਣੀ ਹੈ, ਜਿਵੇਂ ਆਪਣੇ ਫੋਨ ਤੇ ਜੋ ਸਕੈਨਰ ਹੁੰਦਾਗਾ, ਉਸ ਰਾਹੀਂ ਜੋ ਤੁਸੀਂ ਆਪਣੀ ਪੀ ਡੀ ਐਫ ਬਣਾ ਕੇ ਰੱਖ ਲੈਣੀ ਹੈ ਐਂਡ ਨਾਲ ਦੀ ਨਾਲ ਤੁਸੀਂ ਇੱਥੇ ਆਪਣੀ ਅਪਲੋਡ ਕਰ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਤੁਸੀਂ ਇੱਥੇ ਆਪਣੀ ਫੋਟੋ ਅਪਲੋਡ ਕਰਨੀ ਹੈ ਐਂਡ ਸਿਗਨੇਚਰ ਅਪਲੋਡ ਕਰਨੇ ਨੇ। ਉਸ ਤੋਂ ਬਾਅਦ ਇੱਕ ਵਾਰ ਚੰਗੀ ਤਰ੍ਹਾਂ ਡਿਟੇਲ ਚੈੱਕ ਕਰ ਲੈਣੀ ਹੈ ਐਂਡ ਨੀਚੇ ਡਿਕਲੇਰੇਸ਼ਨ ਤੇ ਕਲਿੱਕ ਕਰਕੇ ਇੱਥੇ ਤੁਸੀਂ ਸਬਮਿਟ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਤੁਹਾਡਾ ਜੋ ਫਾਰਮ ਸਬਮਿਟ ਹੋ ਜਾਣੇ, ਤੁਹਾਨੂੰ ਐਪਲੀਕੇਸ਼ਨ ਨੰਬਰ ਜੋ ਜਨਰੇਟ ਹੋ ਜਾਣਾ ਹੈ ਐਂਡ ਤੁਹਾਡੇ ਜੋ ਐਪਲੀਕੇਸ਼ਨ ਫਾਰਮ ਤੁਹਾਡਾ ਜੋ ਫੋਟੋ ਵਾਲਾ ਜੋ ਜਨਰੇਟ ਹੋ ਜਾਵੇਗਾ, ਉਸ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਹੈ, ਤਾਂ ਕਿ ਜਦ ਵੀ ਤੁਹਾਡੀ ਕਾਉਂਸਲਿੰਗ ਹੋਵੇ, ਤੁਹਾਡਾ ਜੋ ਉਹ ਫਾਰਮ ਤੁਸੀਂ ਸਕੋ ਯੂਜ਼ ਕਰ ਸਕੋ, ਠੀਕ ਹੈ ਜੀ। ਤਾਂ ਤੁਹਾਨੂੰ ਦੱਸਤਾ ਵੀ ਜੋ ਤੁਹਾਡਾ ਅਗਲਾ ਪ੍ਰੋਸੈਸ ਰਹੇਗਾ, ਉਹ ਤੁਹਾਡੀ ਕਾਉਂਸਲਿੰਗ ਹੋਏਗੀ ਟੈਂਥ ਦੇ ਬੇਸ ਤੇ, ਟੈਂਥ ਦੀ ਜੋ ਤੁਹਾਡੀ ਪਰਸੈਂਟੇਜ ਹੈ। ਇਸ ਤੋਂ ਇਲਾਵਾ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਣਾ, ਤਾਂ ਇਸ ਸ਼ਾਰਟ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।